ਇੱਕ ਵਾਰ ਦੀ ਗੱਲ ਹੈ ਕਿ ਹੰਸ ਤੇ ਹੰਸਨੀ ਕਿਸੇ ਦੂਰ ਦੇਸ਼ ਦੀ ਯਾਤਰਾ 'ਤੇ ਜਾ ਰਹੇ ਸਨ। ਹਨੇਰਾ ਹੋ ਗਿਆ। ਉਹ ਇੱਕ ਵੱਡੇ ਦਰੱਖਤ ਦੀ ਇੱਕ ਲੇਟਵੀਂ ਅਤੇ ਮਜ਼ਬੂਤ ਟਾਹਣੀ 'ਤੇ ਰਾਤ ਕੱਟਣ ਲਈ ਬੈਠ ਗਏ। ਸਮਾਂ ਲੰਘਣ ਵਿੱਚ ਨਹੀਂ ਸੀ ਆ ਰਿਹਾ। ਹੰਸਨੀ ਕਹਿਣ ਲੱਗੀ, "ਹੰਸਾ, ਕੋਈ ਗੱਲਬਾਤ ਸੁਣਾ, ਐਂ ਰਾਤ ਕਿਵੇਂ ਲੰਘੂ?" ਹੰਸ ਨੇ ਹੰਸਨੀ ਨੂੰ ਇੱਕ ਲੰਮੀ ਕਹਾਣੀ ਸੁਣਾਈ ਅਤੇ ਤੋੜਾ ਇਸ ਗੱਲ 'ਤੇ ਝਾੜਿਆ ਕਿ ਹੰਸਨੀਏ, ਜਿਹੜੇ ਘਰ ਉੱਤੋਂ ਦੀ ਉੱਲੂ ਟੱਪ ਜਾਵੇ, ਉਹ ਘਰ ਉੱਜੜ ਜਾਂਦੇ ਆ। ਉੱਲੂ ਵੀ ਦੂਸਰੀ ਟਾਹਣੀ 'ਤੇ ਬੈਠਾ ਸੁਣ ਰਿਹਾ ਸੀ। ਉਸ ਨੂੰ ਬੜਾ ਗੁੱਸਾ ਆਇਆ ਤੇ ਉਸਨੇ ਹੰਸ ਨੂੰ ਸਬਕ ਸਿਖਾਉਣ ਦੀ ਠਾਣ ਲਈ। ਜਦੋਂ ਸਵੇਰੇ ਹੰਸ ਤੇ ਹੰਸਨੀ ਉੱਡਣ ਲੱਗੇ ਤਾਂ ਉੱਲੂ ਨੇ ਅੱਗਿਓਂ ਘੇਰ ਲਏ। "ਓ ਭਰਾਵਾ, ਮੇਰੀ ਵਹੁਟੀ ਨੂੰ ਕਿੱਧਰ ਲੈ ਚੱਲਿਆ?" ਹੰਸ ਬੜਾ ਹੈਰਾਨ ਹੋਇਆ, ਪਰ ਇਹ ਸਮਝ ਕੇ ਕਿ ਉੱਲੂ ਮਜ਼ਾਕ ਕਰ ਰਿਹਾ ਹੈ, ਮੁਸਕਰਾ ਕੇ ਕਹਿਣ ਲੱਗਾ, "ਵੱਡੇ ਭਾਈ, ਤੂੰ ਉੱਲੂ, ਇਹ ਹੰਸਨੀ, ਇਹ ਤੇਰੀ ਵਹੁਟੀ ਕਿਵੇਂ ਹੋ ਸਕਦੀ ਹੈ? ਲੈ, ਸਾਡੇ ਇੱਥੇ ਤਾਂ 99% ਉੱਲੂਆਂ ਦੇ ਘਰੇ ਹੰਸਨੀਆਂ ਹੀ ਵਸਦੀਆਂ। ਬਾਹਲੀ ਗੱਲ ਆ ਤਾਂ ਚੱਲ ਆਪਾਂ ਪੰਚਾਇਤ ਕੋਲੇ ਫੈਸਲਾ ਕਰਵਾ ਲੈਂਦੇ ਆਂ," ਉੱਲੂ ਨੇ ਆਕੜ ਕੇ ਕਿਹਾ। ਹੰਸ ਨੂੰ ਕਿਹੜਾ ਕੋਈ ਡਰ ਸੀ, ਕਹਿਣ ਲੱਗਾ, "ਚੱਲ।" ਅੱਗੇ ਘੋਗੜ ਸਰਪੰਚ ਸੀ, ਕਾਂ, ਤੋਤਾ, ਗਟਾਰ, ਚੱਕੀ ਰਾਹਾ ਤੇ ਕਈ ਹੋਰ ਮੈਂਬਰ। ਹੰਸ ਨੇ ਸਾਰਿਆਂ ਨੂੰ ਫਤਿਹ ਬੁਲਾਈ ਤੇ ਬੜੀ ਨਿਮਰਤਾ ਨਾਲ ਕਹਿਣ ਲੱਗਾ, "ਵੇਖੋ ਭਰਾਵੋ, ਮੈਨੂੰ ਇਸ ਉੱਲੂ ਦਾ ਦਿਮਾਗ ਫਿਰ ਗਿਆ ਲੱਗਦਾ। ਭਲਾ ਇਹ ਹੰਸਨੀ ਇਹਦੀ ਵਹੁਟੀ ਕਿਵੇਂ ਹੋ ਸਕਦੀ ਹੈ?" ਘੋਗੜ ਹੰਸ ਦੇ ਹੱਕ ਵਿੱਚ ਫੈਸਲਾ ਦੇਣ ਹੀ ਲੱਗਾ ਸੀ ਕਿ ਕਾਂ ਨੇ ਉਹਦੀ ਵੱਖੀ ਵਿੱਚ ਚੁੰਡੀ ਵੱਢੀ ਤੇ ਉਹਦੇ ਕੰਨ ਵਿੱਚ ਕਹਿਣ ਲੱਗਾ, "ਸਾਲਿਆ, ਘੋਗੜ ਹੀ ਰਿਹਾ ਨਾ, ਹੰਸ ਨੇ ਇਹਨੂੰ ਲੈ ਕੇ ਪਤਾ ਨਹੀਂ ਕਿੱਧਰ ਉੱਡ ਜਾਣਾ। ਇੱਥੇ ਉੱਲੂ ਦੇ ਘਰ ਰਹੂ ਤਾਂ ਆਪਣੇ ਕੋਲ ਰਹੂ। ਵੇਖ ਤਾਂ ਸਹੀ ਕਿੰਨੀ ਸੋਹਣੀ ਆ, ਹੋਰ ਨਹੀਂ ਤਾਂ ਕੰਜਰਾ ਤੁਰਦੀ ਫਿਰਦੀ ਵੇਖਿਆ ਕਰਾਂਗੇ।" ਘੋਗੜ ਨੂੰ ਕਾਂ ਦੀ ਗੱਲ ਜਚ ਗਈ ਤੇ ਪੰਚਾਇਤ ਦਾ ਫੈਸਲਾ ਥੋੜ੍ਹੀ ਜਿਹੀ ਘੁਸਰ-ਮੁਸਰ ਪਿੱਛੋਂ ਉੱਲੂ ਦੇ ਹੱਕ ਵਿੱਚ ਹੋ ਗਿਆ। ਹੰਸ ਵਿਚਾਰਾ ਨਿਮਾਉਣਾ ਹੋ ਕੇ ਉੱਡਣ ਹੀ ਲੱਗਾ ਸੀ ਕਿ ਉੱਲੂ ਨੇ ਫੇਰ ਘੇਰ ਲਿਆ। "ਗੱਲ ਸੁਣ ਓਏ ਹੰਸਾ, ਆਹ ਲੈ ਜਾ ਆਪਦੀ ਹੰਸਨੀ ਜਿਹੀ, ਮੈਂ ਕੀ ਕਰਨੀ ਆ? ਪਰ ਇੱਕ ਗੱਲ ਅੱਗੇ ਤੋਂ ਯਾਦ ਰੱਖੀਂ, ਘਰ ਉੱਲੂਆਂ ਦੇ ਟੱਪਣ ਨਾਲ ਨਹੀਂ ਉੱਜੜਦੇ ਹੁੰਦੇ, ਘਰ ਤਾਂ ਇਹੋ ਜਿਹੀਆਂ ਪੰਚਾਇਤਾਂ ਤੇ ਸਰਕਾਰਾਂ ਉਜਾੜਦੀਆਂ ਨੇ।"